ਜਦ ਮੈਂ ਬੜਾ ਹੋਊਂਗਾ, ਮੇਰਾ ਨਾਮ ਆਹੀ ਰਹੂਗਾ ਕਿ ਬਦਲੂਗਾ ਨਾਮ?
ਤੂੰ ਕਾਹਤੇ ਬਦਲਿਆ? ਇੰਨਾ ਸੋਹਣਾ ਤੇਰਾ ਨਾਂ ਆ ਪੁੱਤ, ਹੈਂ? ਤੀਰਥਵੀਰ ਸਿੰਘ।
ਕੋਈ ਗੁਰਜੋਤ ਸਿੰਘ।
ਤੈਨੂੰ ਤਿੰਨਾਂ ਤਾਂ ਨਾਂ ਬਦਲਣਾ ਫਿਰ ਬੜਾ ਹੋ ਕੇ?
ਹਾਂ।
ਕਿਆ ਰੱਖਣਾ ਫਿਰ ਤੈਂ?
ਮੈਂ ਪ੍ਰਭਜੋਤ।
ਕੀ?
ਲਵਜੋਤ।
ਪ੍ਰਭਜੋਤ? ਤੈਨੂੰ ਸੀਰਤ ਵੀ ਏਕਣ ਹੀ ਕਹਿੰਦੀ ਹੁੰਦੀ ਸੀ, ਛੋਟੀ ਜਿਹੀ ਹੁੰਦੀ, ਪਤਾ ਨਹੀਂ ਕਿਹੜਾ ਨਾਂ ਕਹਿੰਦੀ ਹੁੰਦੀ ਸੀ, ਮੈਂ ਭੁੱਲ ਗਈ ਹੁਣ।
ਲਵਜੋਤ। ਫਤਿਹ, ਫਤਿਹ।
ਤੈਂ ਕਿਆ ਨਾਂ ਰੱਖਣਾ ਫਿਰ?
ਫਤਿਹ।
ਨਾ ਬਾਈ, ਅਸੀਂ ਤਾਂ ਉਹੀ ਨਾਂ ਰੱਖਣਾ ਜਿਹੜਾ ਰੱਖਿਆ ਹੋਇਆ, ਉਹੀ ਨਾਂ ਆਹੀ ਰਹੂਗਾ ਹੀ।
ਫਤਿਹ, ਫਤਿਹ।
ਨਾ, ਸਾਰੇ ਫਤਿਹ ਹੀ ਹੋ ਜੂਗੇ ਫਿਰ।
ਨਹੀਂ।
ਆਏ ਹਾਏ ਬੇ।
ਤੀਰਥਵੀਰ।
ਤੀਰਥਵੀਰ ਤਾਂ ਇੰਨਾ ਸੋਹਣਾ ਨਾਂ ਆ।
ਮੇਰਾ ਫਰੈਂਡ ਨਾ, ਮੈਨੂੰ ਦੱਸਾਂ, ਸੀਰਤ ਕਹੀ ਜਾਂਦਾ।
ਕਿ ਮੇਰੀ ਦੀਦੀ ਆ ਸੀਰਤ ਦਾ, ਤੀਰਥ ਆ ਕਿ ਮੈਂ।
ਹਾਂ, ਮੈਮ ਦੇ ਸਾਹਮਣੇ ਵੀ ਸੀਰਤ ਬੋਲ ਦਿੰਦਾ।
ਫਿਰ ਤੂੰ ਮੈਮ ਨੂੰ ਕਿਹਾ ਕਰ।
ਮੈਮ ਜੀ, ਸੀਰਤ, ਸੀਰਤ ਕਹਿੰਦਾ ਹੈ।
ਕੁੜੀ ਆ ਕਿ ਮੈਂ?
ਵੇ ਨਾ, ਸੀਰਤ ਨਾ, ਜਹਾਜ਼ ਉਡਾਉਂਦਾ ਏ।
ਫਿਰ ਮੈਡਮ ਨਹੀਂ ਕੁਛ ਕਹਿੰਦੀ ਉਹਨੂੰ?
ਨਹੀਂ।
ਹੈਂ?
ਬਈ ਦੱਸਾਂ, ਮੇਰੇ ਫਰੈਂਡ ਬਈ ਅੱਗੇ ਬੈਠਾ ਤਾ, ਹੈਂ, ਮੇਰੇ ਨਾਲ ਇੱਕ ਹੋਰ ਫਰੈਂਡ ਬੈਠਾ ਤਾ, ਹੈਂ, ਪਾਗਲ ਜਿਹਾ ਹੀ ਹੈ।
ਪਾਗਲ ਜਿਹਾ ਹੀ ਆ?
ਹੈਂ, ਦੱਸਾਂ, ਕਹਿੰਦਾ ਹੱਥ ਪਰ ਕੁੱਤਕੜਾਈਆਂ ਕੱਢ। ਹੈਂ, ਮੇਰੇ ਤੇ ਨਿਕਲੀਆਂ ਹੈ ਨਹੀਂ। ਹਾਂ। ਹੈਂ, ਉਹ ਮੇਰੇ ਕੱਢਣ ਲੱਗਿਆ ਵਾ, ਆਪ ਮੈਂ ਉਹਦੇ ਕੱਢਣ ਲੱਗਿਆ ਵਾ। ਹੈਂ, ਕਹਿੰਦਾ, ਹੈਂ, ਆ ਤੇਜ਼ ਤੇਜ਼ ਵੀ ਨਹੀਂ ਕੱਢਦਾ।
ਹਾਂ।
ਉਹਨੂੰ ਹਾਸੀ ਆਉਣ ਲੱਗੀ ਵੇ। ਮੈਂ ਬਈ ਤੇਜ਼ ਤੇਜ਼ ਕਰਤੀ, ਉਹਨੂੰ ਇੰਨੀ ਹਾਸੀ ਆਈ ਨਾ, ਮੈਂ ਬਈ ਗਲੇ ਵਿੱਚੋਂ ਹੀ ਕਰਤੀ।
ਹਾਂ। ਫਿਰ ਮੈਡਮ ਕਿੱਥੇ ਸੀ?
ਮੈਮ ਸਾਡੇ ਕੋਲੇ।
ਫਿਰ ਮੈਮ ਨੇ ਨੀ ਕਿਹਾ?
ਨਹੀਂ। ਜਦ ਸਾਰੇ ਬੱਚੇ ਹੁੰਦੇ, ਜਦ ਖੇਡਦੇ ਹੁੰਦੇ ਨੇ।
ਹਾਂ।
ਉਹ ਜਦ ਤਾਂ ਛੇ ਕੁ ਬੱਚੇ ਬਚੇ ਤੇ।
ਹਾਂ।
ਮੈਂ ਵੀ ਤਾਂ ਹੈ ਨਾ ਸਮਝੀ, ਮੈਂ ਪੰਜ ਤੇ।
ਨਹੀਂ, ਹੁਣ ਤੂੰ ਹੁਸ਼ਿਆਰ ਆ ਕਿ ਨਲਾਇਕ ਆ?
ਹੁਸ਼ਿਆਰ।
ਅੱਜ ਤੁਹਾਡੀ ਮੈਡਮ ਨੇ ਕੀ ਕਿਹਾ ਤੁਹਾਨੂੰ ਫਿਰ?
ਹੁਸ਼ਿਆਰ, ਹੁਸ਼ਿਆਰ। ਮੈਮ ਨੇ ਕਿਹਾ ਨਲਾਇਕਾਂ ਵਾਲੀ ਲਾਈਨ ਅੱਗੇ ਵਾਲੀ, ਸੈਕਿੰਡ ਵਾਲੀ ਲਾਈਨ ਹੁਸ਼ਿਆਰ, ਤੀਜੀ ਵਾਲੀ ਲਾਈਨ ਹੁਸ਼ਿਆਰ। ਦੋ ਲਾਈਨਾਂ ਹੁਸ਼ਿਆਰ, ਇੱਕ ਲਾਈਨ।
ਤੇਰੀ ਕਿਹੜੀ ਲਾਈਨ?
ਮੇਰੀ ਹੁਸ਼ਿਆਰ।
ਅੱਛਾ।
ਮੇਰੀ ਤੀਜੀ ਲਾਈਨ।
ਹਾਂ।
ਉਹੀ ਹੈ, ਬॉयਜ਼ ਜ਼ਿਆਦਾ ਹੋ ਗਏ।
ਬੁਆਏਜ਼? ਅੱਛਾ, ਬੁਆਏਜ਼ ਕਿਹਨੂੰ ਕਹਿੰਦੇ, ਮੈਨੂੰ ਤਾਂ ਪਤਾ ਨਹੀਂ।
ਹੈਂ?
ਕਿਆ ਹੁੰਦੇ ਆ ਬੁਆਏਜ਼?
ਤੇਰੇ ਉਹ ਮੁੰਡੇ।
ਅੱਛਾ, ਮੈਨੂੰ ਪਤਾ ਹੀ ਨਹੀਂ ਤਾ ਤੀਰਥ, ਬੁਆਏਜ਼ ਮੁੰਡਿਆਂ ਨੂੰ ਕਹਿੰਦੇ ਆ।
ਤੂੰ ਕਿਆ ਲਾਣੀ ਹੈ?
ਹੈਂ?
ਨਿਆਣੀ ਹੈ।
ਉਹ ਮੈਨੂੰ ਪਤਾ ਨਹੀਂ ਤਾ।
ਲੱਗਿਆ, ਮੈਂ ਕਿਹਾ ਵੀ ਤੂੰ ਕਿਆ ਨਾਣੀ ਹੈ? ਨਿਆਣੀ।
ਤੈਨੂੰ ਗੱਲਾਂ
ਤੂੰ ਐਡੀ ਬੜੀ ਹੋ ਗਈ, ਤੈਨੂੰ ਤਾਂ ਫੋਨ ਦੇ ਸਪੈਲਿੰਗ ਆਉਂਦਾ ਸਾਨੂੰ।
ਕਿਹਦੇ ਸਪੈਲਿੰਗ?
ਫੋਨ ਦੇ। ਮਮਾ, ਮੈਨੂੰ ਆਨੇ।
ਸੁਣਾ।
M, M।
ਹਾਂ, ਦੇਖ ਕੇ ਪਿੱਛੇ ਤੇ।
M।
ਹਾਂ।
L।
MI।
MI। MI phone. MI phone, MI।
ਚੱਲ ਪਈਏ ਹੁਣ।
ਆਈਫੋਨ।
ਕੱਲ ਸਵੇਰੇ ਪੜ੍ਹਦਾ ਵੀ ਉੱਠ ਕੇ।
ਨਹੀਂ।
ਜਦ ਮੈਂ ਇੱਕ ਹਾਕ ਮਾਰਦੀ ਆ ਨਾ, ਜਦੇ ਬੈੱਡ ਤੇ ਕੇ ਉੱਠਿਆ ਕਰ।
ਅੱਛਾ।
ਜਦ ਮੈਂ ਇੱਕ ਹਾਕ ਮਾਰਦੀ ਤੈਨੂੰ।
ਉੱਠਣੇ ਨੂੰ ਯਾਰ, ਮੇਰੀ ਤਾਂ ਸਵੇਰ ਹੋ ਕੇ ਅੱਖਾਂ ਨੀ ਖੁੱਲਦੀਆਂ।
ਹੈਂ?
ਅੱਖਾਂ ਨੀ ਖੁੱਲਦੀਆਂ।
ਲੈ।
ਉਹ ਮੈਂ ਤਾਂ ਕੋਟੀ ਖੋਲ੍ਹਣੀ ਆ, ਮੈਂ ਤਾਂ ਪੱਖਾ ਖੋਲ੍ਹਣਾ ਵਾ।
ਨੀਂਦ ਆਉਣ ਲੱਗ ਗਈ ਹੁਣ?
ਹਾਂ।
ਸੌਂ ਜਾ ਹੁਣ, ਸਵੇਰੇ ਨੀ ਫਿਰ ਤੇਰਾ ਉੱਠਣੇ ਨੂੰ ਜੀ ਕਰਦਾ।
ਨਹੀਂ।
ਸੌਂ ਜਾ। ਸੌਂ ਜਾ ਬੱਬੂਆ, ਮਾਓ ਬਿੱਲੀ ਆਈ ਆ।
ਬੈਠ ਨਹੀਂ। ਤੇਰੇ ਕੁੱਤ ਕਢਾਈਆਂ ਕੱਢਾਂ?
ਨਹੀਂ।
ਤੇਰੇ ਕੱਢਾਂ?
ਨਹੀਂ ਪੁੱਤ, ਸੌਰੀ, ਸੌਰੀ।
ਆਰਾਮ ਆਊ।
ਨਹੀਂ। ਤੀਰਥ। ਤੇ ਕਿਆ ਬਣਨਾ ਵੱਡਾ ਹੋ ਕੇ?
ਕਬੱਡੀ।
ਕਬੱਡੀ ਬਣਨਾ?
ਹਾਂ, ਫੇਰ ਮੈਨੂੰ ਹਾਂ, ਫੇਰ ਮੈਨੂੰ 10
ਕਬੱਡੀ ਬਣਨਾ? ਕਿ ਕਬੱਡੀ ਦਾ ਪਲੇਅਰ ਬਣਨਾ?
ਕਬੱਡੀ ਦਾ ਪਲੇਅਰ।
ਅੱਛਾ, ਠੀਕ ਹੈ ਫਿਰ।
ਕਬੱਡੀ ਖੇਡਣੀ। ਮੈਂ ਦੱਸਾਂ, ਅੱਜ ਦੁੱਧ ਪੀਆ ਮੈਂ ਇੱਕ ਸਕੂਲ ਤੇ ਆ ਕੇ। ਇੱਕ ਮੈਂ ਹੁਣ ਪੀਤਾ।
ਫਿਰ?
ਮੈਂ ਦੋ ਵਾਰੀ, ਕੱਲ ਨੂੰ ਮੈਂ ਸਵੇਰੇ ਪੀਣਾ, ਸਕੂਲ ਤੇ ਆ ਕੇ, ਰਾਤ ਨੂੰ।
ਫਿਰ ਕੰਮ ਵੀ ਕਰਾਇਆ ਕਰ ਘਰ ਦਾ ਵੀ।
ਘਰ ਦਾ ਮੈਂ ਤਾਂ ਕਰਾ ਦੂੰ, ਤੂੰ ਨਹੀਂ ਕਰਾਉਣਾ।
ਤੂੰ ਕਰਦਾ ਹੀ ਨਹੀਂ, ਜਦ ਮੈਂ ਕੁਛ ਵੀ ਕੰਮ ਕਹਿੰਦੀ, ਤੂੰ ਜਦੇ ਕਹਿ ਦਿੰਦਾ, "ਆਪ ਕਰ ਲੋ, ਆਪ ਕਰ ਲੋ।" ਫਿਰ ਤਾਂ ਹੀ ਫਾਇਦਾ ਏ, ਜੇ ਕੰਮ ਕਰੂੰਗਾ ਤਾਂ ਹੀ ਤੇਰੇ ਡੋਲੇ ਡੋਲੇ ਬਣਨੇ ਆ। ਇੱਟਾਂ ਉੱਟਾਂ ਚਕਾਊਂਗਾ, ਹੈਂ, ਫਿਰ ਉਹ ਕੰਮ ਕੁੰਮ ਕਰੂੰਗਾ ਹੋਰ।
ਮੰਮਾ, ਮਾੜੇ ਆ, ਹੱਥ ਨੂੰ ਐ ਕਰਕੇ।
ਤੇਰੀ ਲੱਤਾਂ ਤੇਰੀਆਂ ਹੁਣੇ ਦੁਖਦੀਆਂ, ਹੈਂ?
ਆਹ ਮਾਵਾਂ ਦਾ ਲੱਤਾਂ ਘੁੱਟਿਆ ਹੀ ਕਰਦੀਆਂ ਪੁੱਤਾਂ ਦੀਆਂ।
ਲੈ, ਪੁੱਤ ਤਾਂ ਘੁੱਟਦੇ ਨਹੀਂ ਹੈਗੇ ਮਾਵਾਂ ਦੀਆਂ ਲੱਤਾਂ, ਜੇ ਮਾਵਾਂ ਘੁੱਟਦੀ। ਆਹ ਡਾਇਲੋਗ ਕਿੱਥੇ ਤੇ ਆਇਆ ਹੈ? ਪੁੱਤ ਘੁੱਟਦੇ ਹੁੰਦੇ ਆ ਮਾਵਾਂ ਦੀ ਲੱਤਾਂ। ਹੈ ਤੀਰਥ?
ਫੇਰ ਬਾਪ ਪੁੱਤਾਂ ਦੀਆਂ।
ਬਾਪ ਪੁੱਤ ਦੀ ਹੈ?
ਹਾਂ। ਹਨਾ?
ਆਹੋ, ਪੁੱਤ ਕਮਾਈ ਕਰਦਾ ਛੋਟਾ ਜਿਹਾ ਨਾ।
ਹੈ ਪੁੱਤ, ਹੈ ਪੁੱਤ ਬਾਪ ਦੀਆਂ।
ਹਾਂ।
ਬੱਚੇ ਆਪਣੇ ਮੰਮੀ ਪਾਪਾ ਦੀ ਸੇਵਾ ਕਰਦੇ ਹੁੰਦੇ ਆ। ਠੀਕ ਆ, ਇੱਕ ਹਾਕ ਵੱਜਦੀ ਆ ਨਾ, ਜਦੇ ਠਾਹ ਦੇ ਕੇ ਜਦੇ ਹਾਂਜੀ ਦੱਸੋ।
ਫੇਰ ਐਨੀ ਗੱਲ?
ਹਾਂ, ਇੰਨੀ ਜਿਹੀ ਗੱਲ ਆ। ਲੈ। ਤੂੰ ਹੁਣ ਮੇਰੇ ਕਹੇ ਲੱਗਿਆ ਕਰ, ਠੀਕ ਆ? ਇੰਨੀਆਂ ਗੱਲਾਂ ਕਰਦਾ ਜਿੰਨੀਆਂ ਤੂੰ। ਹੈਂ ਤੀਰਥ?
ਤੂੰ ਇੱਕ ਗੱਲ ਬੋਲ ਦੇ, ਮੈਂ 100 ਗੱਲਾਂ ਬੋਲ ਦੂੰ।
ਨਾ, ਬੋਲਣਾ ਥੋੜ੍ਹੀ ਆ, ਕੰਮ ਕਰਕੇ ਦਿਖਾਉਣਾ ਏ। ਬੋਲ ਕੇ ਨਹੀਂ ਦਿਖਾਉਣਾ, ਕੰਮ ਕਰਕੇ।
ਮੈਨੂੰ ਤਾਂ ਮੰਮੀ, ਮੈਨੂੰ ਉਹ ਜੀ ਦੇ ਗ੍ਰੈਂਡਮਾ ਦੇ।
ਗ੍ਰੈਂਡਮਾ ਸਪੈਲਿੰਗ ਆਉਣ ਲੱਗ ਗਈ। ਸੁਣਾ ਫਿਰ।
G R A N D, grand.
ਹਾਂਜੀ।
M A ਮਾ।
ਸ਼ਾਬਾਸ਼।
ਹੁਣ ਇੱਕ ਤੈਨੂੰ ਹੋਰ ਸੁਣਾਵਾਂ? S।
ਹਾਂ।
S। S I I I X, six.
ਹਾਂ।
O C N।
Lock. Lock ਦੇ ਸਪੈਲਿੰਗ।
O C L।
ਹਾਂ। L ਨਹੀਂ ਆਉਣਾ ਪਿੱਛੇ।
K।
ਹਾਂ, K। ਕਿਆ ਬਣ ਗਿਆ ਫਿਰ? ਕਲੌਕ।
ਕਲੌਕ, 6 ਵਜੇ।
6 ਓ ਕਲੌਕ।
ਮੈਂ ਇੱਕ ਤੈਨੂੰ ਹੋਰ ਦਿਖਾਵਾਂ।
ਸੂਰਜ ਦੇ।
ਇੱਕ ਤੈਨੂੰ ਹੋਰ। H ਨਹੀਂ, H ਨਹੀਂ, THE SUN, sun.
THE D।
ਕਦੋਂ ਚੜ੍ਹਦਾ ਏ ਸੂਰਜ, ਹਨਾ?
ਈਸਟ ਵਿੱਚ।
ਹਾਂ।
ਹੈਂ?
ਜੇ ਆਹ ਪੱਖਾ ਇੰਨੀ ਤੇਜ਼ ਤੇਜ਼ ਘੁੰਮਦਾ, ਆਪਾਂ ਵੀ ਇਹਦੇ ਤੇਜ਼ ਭੱਜ ਸਕਦੇ ਕਿ ਨਹੀਂ?
ਪਤਾ ਨਹੀਂ, ਮੈਂ ਤਾਂ ਭੱਜ ਨਹੀਂ ਸਕਦੀ। ਤੂੰ ਤਾਂ ਭੱਜ ਸਕਦਾ ਪੱਖੇ ਜਿੰਨਾ ਤੇਜ਼ ਤੀਰਥ। ਤੂੰ ਤਾਂ ਹੁਣ ਦੁੱਧ ਪੀਨਾ ਏ ਤੇ ਲੱਤਾਂ ਤੂੰ ਮੇਤੇ ਘਟਾਉਣਾ ਏ। ਹੈਂ? ਬਹੁਤ ਕੰਮ ਕਰਦਾ ਮੁੰਡਾ ਬਾਈ।
ਉਹ ਮੇਰੇ ਤੇ ਨਾ ਦੋ ਇੱਟਾਂ ਚੁਕਾ ਦੋ।
ਹੈਂ?
ਮੇਰੇ ਤੇ ਨਾ ਦੋ ਇੱਟਾਂ ਚੁਕਾ ਦੋ, ਮਿੰਟ ਚ ਆ ਗਈ।
ਜਿਹੜੀਆਂ ਪਿੱਛੇ ਇੱਟਾਂ ਗਿਰੀਆਂ ਹੋਈਆਂ, ਉਹੀ ਤੂੰ ਚੱਕ ਲਿਆਈਂ। ਇੱਕ ਦਿਨ ਤੈਨੂੰ ਕਹਿ ਤਾਂ ਹਟੀ ਵੀ ਲੈ ਜਾ ਇੱਕ ਇੱਕ ਕਰਕੇ। ਕੋਠੇ 'ਤੇ ਨਿਆਣਿਆਂ ਸਿੱਟੀਆਂ ਹੋਈਆਂ।
ਉਹ ਬੈਟ ਬਾਲ ਖੇਲਦੇ।
ਬੈਟ ਬਾਲ ਖੇਲਦੇ ਆ? ਅੱਛਾ।
ਤਾਈ ਕੱਲ੍ਹ ਬਹੁਤ ਖੇਲਦੇ ਤੇ।
ਅੱਛਾ ਜੀ।
ਉਹ ਯਾਰ, ਸਭ ਤੇ ਥੱਲੇ ਕਰ। ਸਭ ਤੇ ਥੱਲੇ ਕਰ।
ਚਲ ਬਸ ਕਰ ਹੁਣ।
ਨਹੀਂ ਯਾਰ, ਬਹੁਤ
ਕਿ ਕਿਆ, ਇਹੋ ਜਿਹਾ ਕਿਆ ਕੰਮ, ਕਿਆ ਕੰਮ ਕਰ ਲਿਆ ਤੈਂ ਅੱਜ, ਤੇਰੀ ਲੱਤਾਂ ਦੁਖਣ ਲੱਗ ਗਈਆਂ?
ਕੁੱਟਣਾ ਨਹੀਂ ਹੈ ਤੇ। ਉਹ ਪੈਸੇ ਉਹ
ਹੈਂ?
ਮੰਮੀ, ਜੇ ਕੁੱਟਣਾ ਨਹੀਂ ਨਾ,
ਹਾਂ।
ਕੜਾ ਮਾਰ। ਇਹ ਜੋੜ ਕੇ ਨਹੀਂ ਆ ਕੜਾ ਮਾਰਨਾ।
ਤੀਰਥ, ਤੇਰੇ ਸਾਰੇ ਫਰੈਂਡ ਨਲਾਇਕ ਆ।
ਜੇ ਕੁੱਟਣਾ ਨੀ ਨਾ, ਆਹ ਹੌਲੀ ਹੌਲੀ ਐ ਕੜਾ ਦੱਬ।
ਦੇ। ਜਦ ਭਰਿੰਡ ਲੜਦੀ ਹੁੰਦੀ ਨਾ, ਅਸੀਂ ਗਰਮ ਕਰਕੇ ਐਵੇਂ ਫੇਰ ਲੈਂਦੇ ਤੇ ਕੜਾ, ਉਹ ਡੰਗ ਜਿਹਾ ਨਿਕਲ ਜਾਂਦਾ ਤਾ ਫਿਰ ਭਰਿੰਡ ਦਾ। ਐਵੇਂ ਫੇਰ ਲੈਂਦੇ ਤੇ ਗਰਮ ਕਰਕੇ ਇਹਨੂੰ, ਕੜੇ ਨੂੰ।
ਫਿਰ ਤੁਹਾਡੇ ਬਹੁਤ ਤੱਤਾ ਲੱਗਦਾ ਹੁੰਦਾ ਤਾ।
ਹਾਂ, ਫਿਰ ਡੰਗ ਜਿਹਾ ਕੱਢ ਦਿੰਦੇ ਤੇ ਭਰਿੰਡ ਦਾ। ਤੇ ਫੜ ਪਾ, ਹੱਥ 'ਚ ਪਾ, ਵਧੀਆ ਲੱਗਦਾ।
ਹਾਂ, ਮੇਰੇ ਤਾਂ ਬਈ, ਮੈਂ ਇੱਕ ਦਿਨ
ਬਹਿ ਜਾ, ਬਹਿ ਕੇ ਦੱਸ ਮੈਨੂੰ ਕਿਆ ਕਹਿਣਾ।
ਮੈਂ
ਲੁੱਟ ਲਿਆ? ਕਿਹਨੇ ਲੁੱਟਿਆ ਤੈਨੂੰ?
ਦੁਕਾਨ ਵਾਲੀ ਆਂਟੀ ਨੇ।
ਕਿੱਕਣ ਲੁੱਟਿਆ ਦੱਸ ਫਿਰ। ਕਿਵੇਂ ਲੁੱਟ ਲਿਆ?
ਮੇਰੇ ਕੋਲ 100 ਰੁਪਏ ਤੇ।
ਅੱਛਾ।
ਹੈਂ, ਵੀਰਾ ਕਹਿੰਦਾ, ਹੈਂ, ਹੱਥ ਦੇ ਪਤੰਗ ਹੈ। ਹੈਂ ਵੀਰੇ, ਹੈਂ, ਲਿਖਿਆ ਵਾ ਤਾਂ 5 ਰੁਪਏ।
ਹੈਂ। ਫਿਰ ਤੂੰ?
ਫਿਰ ਮੈਂ ਇੱਕ ਡੋਰ ਲੈ ਲਈ। ਹੈਂ, 20 ਰੁਪਏ ਵਾਲੀ।
ਫਿਰ?
ਧਾਗਾ ਥਾ।
ਅੱਛਾ, ਡੋਰ ਤਾਂ ਤੂੰ ਉਹੀ ਲਿਆ, ਰੀਲ ਏ ਚੱਕ ਲਿਆ ਤੂੰ ਕੱਪੜੇ ਸਿਉਣੇ ਵਾਲੀ, ਉਹ ਡੋਰ ਥੋੜੀ ਤੀ ਉਹ।
ਹਾਂ, ਉਹ ਮੋਟਾ ਧਾਗਾ ਥਾ ਸਾਰੇ।
ਕਿੱਥੇ ਤਾਂ ਮੋਟਾ ਧਾਗਾ, ਉਹ ਪਤਲਾ ਜਿਹਾ। ਕੱਪੜੇ ਸਿਉਣੇ ਵਾਲੀ ਰੀਲ ਤੀ ਉਹ। ਨਾ ਤੈਨੂੰ ਕਿੰਨੇ ਰੁਪਏ ਲੁੱਟਿਆ ਫਿਰ ਆਂਟੀ ਨੇ, ਉਹਨੇ, ਆਂਟੀ ਨੇ?
ਉਹਨੇ 70 ਰੁਪਏ ਵਾਪਸ ਕਰਤੇ।
ਅੱਛਾ। ਹਾਂ। ਤੇਰਾ ਹਿਸਾਬ ਕਿਤਾਬ ਪੂਰਾ ਕਲੀਅਰ ਹੈ ਨਾ?